ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਸੋ ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਇੱਕ ਜ਼ਰੂਰੀ ਬੇਨਤੀ ਕਰਨੀ ਹੈ ਕਿ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਸਾਡੇ ਸਮਾਜ ਦੀ ਧੀ, ਸਾਡੇ ਸਮਾਜ ਦੀ ਭੈਣ ਹਰਵਿੰਦਰ ਕੌਰ ਉਸਮਾ, ਜੋ ਕਿ ਇਲੈਕਸ਼ਨ ਵਿੱਚ ਖੜ੍ਹੇ ਨੇ ਔਰ ਉਹਨਾਂ ਦਾ ਚੋਣ ਨਿਸ਼ਾਨ ਹੈ ਪੈਨ ਵਾਲਾ ਸਟੈਂਡ। ਤੋਂ ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ, ਖਾਸ ਕਰਕੇ ਅ, ਜਿਹੜੀਆਂ ਅ, ਹਲਕਾ ਤਰਨਤਾਰਨ ਦੀ ਸੰਗਤ ਹੈ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਹੈ ਭਾਈ ਕਿ ਅ, ਹ- ਭੈਣ ਹਰਵਿੰਦਰ ਕੌਰ ਉਸਮਾ ਜੀ ਨੂੰ ਇਸ ਵਾਰ ਕਾਮਯਾਬ ਬਣਾਓ ਔਰ ਅ, ਪੈਨ ਵਾਲੇ ਸਟੈਂਡ ਤੇ ਮੋਹਰ ਲਾ ਕੇ ਉਹਨਾਂ ਨੂੰ ਆਪਾਂ ਸੰਸਦ ਦੇ ਵਿੱਚ ਪਹੁੰਚਾਈਏ, ਤਾਂ ਜੋ ਸਾਡੇ ਹੱਕਾਂ ਦੀ ਆਵਾਜ਼ ਸਰਕਾਰ ਤੱਕ ਜਾਵੇ। ਔਰ ਇੱਕ ਜ਼ਰੂਰੀ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਹੈ ਕਿ ਭਾਈ ਆਪੋ ਆਪਣੀਆਂ ਅ, ਗਿਲੇ ਸ਼ਿਕਵੇ ਛੱਡ ਕੇ ਹੁਣ ਸਾਨੂੰ ਇੱਕ ਹੋਣ ਦੀ ਜ਼ਰੂਰਤ ਹੈ। ਅਗਰ ਕਿਸੇ ਦੇ ਮਨ 'ਚ ਕੋਈ ਗਿਲਾ ਸ਼ਿਕਵਾ ਹੈ ਵੀ, ਤਾਂ ਉਹਨਾਂ ਸਾਰਿਆਂ ਨੂੰ ਗਿਲੇ ਸ਼ਿਕਵਿਆਂ ਨੂੰ ਭੁੱਲ ਕੇ ਅੱਜ ਸਾਨੂੰ ਇੱਕ ਜਿੱਤ ਦੀ ਜ਼ਰੂਰਤ ਹੈ, ਸਾਨੂੰ ਇੱਕ ਹੋਣ ਦੀ ਜ਼ਰੂਰਤ ਹੈ। ਆਪਾਂ ਇੱਕ ਹੋ ਕੇ ਹੱਲਾ ਮਾਰੀਏ ਔਰ ਭੈਣ ਹਰਵਿੰਦਰ ਕੌਰ ਉਸਮਾ ਨੂੰ ਕਾਮਯਾਬ ਬਣਾਈਏ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।